ਹਲਕਾ ਖਡੂਰ ਸਾਹਿਬ ਦੇ ਅੰਦਰ ਪੈਂਦੇ ਹਲਕਾ ਜੀਰਾ ਦੇ ਪਿੰਡ ਵਸਦੇ ਬੂਟੇਵਾਲੀ, ਜੋ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਦਾ ਜੱਦੀ ਪਿੰਡ ਹੈ, ਉਸ ਤੋਂ ਵੀ VOTING ਸ਼ੁਰੂ ਹੋ ਚੁੱਕੀ ਹੈ। ਸਾਡੇ ਪੱਤਰਕਾਰ ਦੇ ਵੱਲੋਂ ਉੱਥੋਂ ਦਾ ਜਾਇਜ਼ਾ ਲਿਆ ਗਿਆ, ਤੁਹਾਨੂੰ ਵੀ ਦਿਖਾਉਂਦੇ ਹਾਂ।
India News Punjab ਦੇਖ ਰਹੇ ਹੋ, ਮੈਂ ਸਤੀਸ਼ ਵਿੱਚ। ਇਸ ਟਾਈਮ ਖੜੇ ਹਾਂ ਹਲਕਾ ਖਡੂਰ ਸਾਹਿਬ ਅੰਦਰ ਪੈਂਦੇ ਹਲਕਾ ਜੀਰਾ ਦੇ ਪਿੰਡ ਵਸਤੀ ਬੂਟੇ ਵਾਲੀ ਵਿਖੇ। ਇਹ ਦ੍ਰਿਸ਼ ਤੁਹਾਨੂੰ ਅਹ, ਦਿਖਾ ਰਹੇ ਹਾਂ ਜਿੱਥੇ VOTING ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਔਰ ਹੁਣ ਤੋਂ ਕੁਝ ਸਮਾਂ ਬਾਅਦ, ਮਤਲਬ ਥੋੜੀ ਦੇਰ ਬਾਅਦ, ਕਾਂਗਰਸ ਪਾਰਟੀ ਦੇ ਜਿਹੜੇ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ ਸਰਦਾਰ ਕੁਲਬੀਰ ਸਿੰਘ ਜੀਰਾ, ਉਹਨਾਂ ਦੀ ਜਿਹੜੀ ਵੋਟ ਪੋਲ ਹੋਣੀ ਹੈ ਉਹ ਇਸ ਜਗ੍ਹਾ ਤੇ ਪੋਲ ਹੋਣੀ ਹੈ। ਬਹੁਤ ਹੀ ਵਧੀਆ ਤੇ ਪੁਖਤਾ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ ਔਰ ਬੜੇ ਹੀ ਸਮੂਥ ਤਰੀਕੇ ਦੇ ਨਾਲ ਜਿਹੜੀ ਹੈ VOTING ਸ਼ੁਰੂ ਹੋ ਰਹੀ ਹੈ। ਇਸ ਟਾਈਮ ਖੜੇ ਹਾਂ ਅਸੀਂ ਬਸਤੀ ਬੂਟੇ ਵਾਲੀ ਵਿਖੇ, ਜਿੱਥੇ ਇਹ ਤੁਹਾਨੂੰ ਪੋਲਿੰਗ ਬੂਥ ਦਿਖਾ ਰਹੇ ਹਾਂ ਔਰ ਬੜੇ ਹੀ ਆਰਾਮ ਦੇ ਨਾਲ, ਬੜੇ ਵਧੀਆ ਪੁਖਤਾ ਪ੍ਰਬੰਧਾਂ ਦੇ ਨਾਲ ਜਿਹੜੀ ਹੈ VOTING ਹੋ ਰਹੀ ਹੈ ਔਰ ਵੋਟਰ ਜਿਹੜੇ ਆ ਆਪਣੇ ਵੋਟ ਬੈਂਕ ਦਾ ਜਿਹੜਾ ਇਸਤੇਮਾਲ ਹੈ ਕਰ ਰਹੇ ਆ। ਬਹੁਤ ਵਧੀਆ ਪੁਖਤਾ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ। ਸੋ ਇਸ ਜਗ੍ਹਾ ਤੇ ਅਹ, ਹੁਣ ਤੋਂ ਕੁਝ ਸਮਾਂ ਬਾਅਦ ਹਲਕਾ ਜੀਰਾ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਸਰਦਾਰ ਕੁਲਬੀਰ ਸਿੰਘ ਜੀਰਾ, ਉਹ ਵੀ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਨ ਦੇ ਲਈ, ਵੋਟ ਪਾਉਣ ਦੇ ਲਈ ਇਸ ਜਗ੍ਹਾ ਤੇ ਪਹੁੰਚਣਗੇ। ਔਰ ਇਹ ਦ੍ਰਿਸ਼ ਤੁਸੀਂ ਦੇਖ ਰਹੇ ਹੋ India News Punjab ਦੇ ਉੱਪਰ ਔਰ ਹਲਕਾ ਜੀਰਾ ਦਾ ਇਹ ਪਿੰਡ ਹੈ ਜੀ ਬਸਤੀ ਬੂਟੇ ਵਾਲੀ, ਜਿੱਥੇ ਤੁਸੀਂ ਇਹ ਦ੍ਰਿਸ਼ ਦੇਖ ਰਹੇ ਹੋ। ਔਰ ਇਸੇ ਤਰ੍ਹਾਂ ਕੁਝ ਲੋਕ ਮੌਜੂਦ ਨੇ ਜੋ ਵੋਟ ਪਾਉਣ ਆਏ ਨੇ ਔਰ ਅ, ਪੁਖਤਾ ਪ੍ਰਬੰਧਾਂ ਦੀ ਜੇਕਰ ਗੱਲ ਕਰੀਏ ਤਾਂ ਜਾਣ ਲੈਂਦੇ ਆ ਉਹਨਾਂ ਕੋਲੋਂ। ਭਾਜੀ, ਕੀ ਨਾਮ?
ਮਹਿੰਦਰਜੀਤ ਸਿੰਘ ਜੀ।
ਸੋ ਅੱਜ ਵੋਟਾਂ ਪੈਣ ਜਾ ਰਹੀਆਂ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਪ੍ਰਬੰਧ ਕਿਹੋ ਜਿਹੇ ਨੇ ਪ੍ਰਸ਼ਾਸਨ ਵੱਲੋਂ?
ਬਹੁਤ ਵਧੀਆ ਪ੍ਰਬੰਧ ਨੇ ਜੀ, ਬਿਲਕੁਲ ਠੀਕ ਹੈ, ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਜੀ। ਇਹ ਸਰਦਾਰ ਕੁਲਬੀਰ ਸਿੰਘ ਜੀਰਾ ਦਾ ਆਪਦਾ ਪਿੰਡ ਹੈ, ਇੱਥੇ ਕੋਈ ਰੌਲਾ ਨਹੀਂ, ਬਹੁਤ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਜੀ।
ਬਹੁਤ ਸ਼ਾਂਤੀ ਦੇ ਨਾਲ ਵੋਟਾਂ ਪੈ ਰਹੀਆਂ ਨੇ ਇੱਥੇ। ਸੋ ਇਹ ਦ੍ਰਿਸ਼ ਹੈ ਬਸਤੀ ਬੂਟੇ ਵਾਲੀ, ਜੋ ਕਿ ਹਲਕਾ ਜੀਰਾ ਅੰਦਰ ਪੈਂਦਾ ਔਰ ਹਲਕਾ ਜੀਰਾ ਜੋ ਹੈ ਹਲਕਾ ਖਡੂਰ ਸਾਹਿਬ ਅੰਦਰ ਪੈਂਦਾ। ਸੋ ਜਿਉਂ ਹੀ ਅ, ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਕੁਲਬੀਰ ਸਿੰਘ ਜੀਰਾ ਇੱਥੇ ਆਪਣੀ ਵੋਟ ਪਾਉਣ ਦੇ ਲਈ ਪਹੁੰਚਣਗੇ, ਪਲ ਪਲ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਬਣੇ ਰਹੋ ਸਾਡੇ ਨਾਲ ਔਰ ਦੇਖਦੇ ਰਹੋ India News Punjab.